ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਪਹੁੰਚਿਆ ਬਰਨਾਲਾ ਟਰੈਕਟਰ ਮੰਡੀ ਤੇ, ਤੁਹਾਨੂੰ ਦਿਖਾਉਣੇ ਅੱਜ ਦੇ ਟਰੈਕਟਰ ਟਰਾਲੀ ਦੇ ਰੇਟ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੁਹਾਨੂੰ ਦਿਖਾਉਣੇ ਅੱਗੇ ਟਰੈਕਟਰ ਟਰਾਲੀਆਂ ਦੇ ਰੇਟ। ਜੀ ਸੇਲ ਆਈ ਅੱਗੇ ਸੋਨਾਲੀਕਾ ਡੀ I ਸੱਠ ਆਰ ਐਕਸ, ਦੋ ਹਜ਼ਾਰ ਉੱਨੀ ਮਾਡਲ ਹੈ। ਡਿਮਾਂਡ ਜਿਹੜੀ ਵੀਰਾਂ ਵੱਲੋਂ ਪੰਜ ਲੱਖ ਪੈਂਹਠ ਹਜ਼ਾਰ ਰੱਖੀ ਗਈ ਹੈ। ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਓਰੀਜਨਲ ਟਰੈਕਟਰ ਆ ਸਾਰਾ। ਅੱਗੇ ਸਵਰਾਜ ਸੱਤ ਸੌ ਪੈਂਤੀ, ਉੱਨੀ ਸੌ ਅਠਾਨਵੇਂ ਮਾਡਲ ਆ, ਡਿਮਾਂਡ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਅੱਗੇ ਬਵੰਜਾ ਪੰਤਾਲੀ ਮੈਸੀ, ਦੋ ਹਜ਼ਾਰ ਸੱਤ ਮਾਡਲ ਆ, ਡਿਮਾਂਡ ਆ ਦੋ ਲੱਖ ਪਝੱਤਰ ਹਜ਼ਾਰ ਰੁਪਏ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਤੁਹਾਨੂੰ ਦਿਖਾ ਦਈਏ, ਟਰਾਲੀ ਹੈ ਜੀ ਤੇਰਾਂ ਸੱਤ ਦੀ, ਡਿਮਾਂਡ ਆ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ, ਡਬਲ ਜੈਕ ਦੇ ਵਿੱਚ ਆ, ਮੱਸੀ ਹੁੱਕ ਚ ਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ, ਵੀਰ ਦਾ ਕੰਟੈਕਟ ਨੰਬਰ ਹੈ। ਡਿਮਾਂਡ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ, ਤੇਰਾਂ ਸੱਤ ਡਬਲ ਜੈਕ ਚ ਹੈ। ਅੱਗੇ ਵੀਰ ਗਿਆਰਾਂ ਵਜੇ ਸਾਢੇ ਛੇ ਦੀ ਟਰਾਲੀ ਹੈ, ਡਿਮਾਂਡ ਇੱਕ ਲੱਖ ਬਹੱਤਰ ਹਜ਼ਾਰ ਰੁਪਈਆ। ਵਿੱਚ ਫਰਸ਼ ਵਗੈਰਾ ਦੇਖ ਸਕਦੇ ਹੋ। ਅੱਗੇ ਵੀਰ ਬਗੈਰ ਜੈਕ ਤੋਂ ਹੈ, ਡਿਮਾਂਡ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਬਾਕੀ ਫਰਸ਼ ਵਗੈਰਾ ਤਾਂ ਦੇਖ ਸਕਦੇ ਹੋ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਵੇਗਾ ਛਿਆਨਵੇਂ ਚਾਰ ਅਠਾਹਠ ਤਰਤਾਲੀ ਤਿੰਨ ਸੱਠ, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਲੈਫਟ ਵਾਲੀ ਟਰਾਲੀ ਹੈ, ਡਿਮਾਂਡ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ, ਭਵਾਨੀਗੜ੍ਹ ਦੀ ਬਣੀ ਵੀ ਹੈ। ਫਰਸ਼ ਵਗੈਰਾ ਤਾਂ ਦੇਖ ਸਕਦੇ ਹੋ। ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਹੋਏ ਨੇ ਇਹ ਸੰਦ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਗੇ ਵੀਰ ਗਿਆਰਾਂ ਵਜੇ ਸਾਢੇ ਛੇ ਦੀ ਕੰਪਲੀਟ ਜਾਲੀ ਵਗੈਰਾ ਲੱਗੀ ਹੋਈ ਹੈ ਬੈੱਡ ਤੇ, ਡਿਮਾਂਡ ਹੈ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਅੱਗੇ ਵੀਰ ਗਿਆਰਾਂ ਵਜੇ ਸਾਢੇ ਛੇ ਦੀ ਟਰਾਲੀ, ਡਿਮਾਂਡ ਇੱਕ ਲੱਖ ਸਤਾਹਠ ਹਜ਼ਾਰ ਰੁਪਈਆ ਟਰਾਲੀ ਦੀ। ਸੇਲ ਸੋਨਾਲੀਕਾ ਦੋ ਹਜ਼ਾਰ ਛੇ ਮਾਡਲ, ਡਿਮਾਂਡ ਤਿੰਨ ਲੱਖ ਵੀਹ ਹਜ਼ਾਰ ਰੁਪਈਆ। ਸਾਰਾ ਓਰੀਜਨਲ ਟਰੈਕਟਰ ਹੈ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਕਲੰਪੀ ਵਗੈਰਾ ਲੱਗੀ ਹੋਈ ਹੈ ਟਰੈਕਟਰ ਤੇ। ਅੱਗੇ ਮੈਸੀ ਦੋ ਸੌ ਇਕਤਾਲੀ ਡੀ I model ਦੋ ਹਜ਼ਾਰ ਇੱਕ ਆ, ਡਿਮਾਂਡ ਜਿਹੜੀ ਵੀਰ ਵੱਲੋਂ ਦੋ ਲੱਖ ਪੈਂਤੀ ਹਜ਼ਾਰ ਰੁਪਏ ਰੱਖੀ ਗਈ। ਅੱਗੇ ਦੋ ਹਜ਼ਾਰ ਗਿਆਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ, ਡਿਮਾਂਡ ਜਿਹੜੀ ਚਾਰ ਲੱਖ ਪੱਚੀ ਹਜ਼ਾਰ ਰੁਪਏ ਟਰੈਕਟਰ ਦੀ। ਅੱਗੇ ਵੀ ਡੀ I ਸੱਤ ਸੌ ਪੰਜਾਹ ਸੋਨਾਲੀਕਾ, ਡਿਮਾਂਡ ਦੋ ਹਜ਼ਾਰ ਅੱਠ ਮਾਡਲ, ਡਿਮਾਂਡ ਜਿਹੜੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ।
ਕਿੰਨੇ ਦਾ ਲੱਗਦਾ?
ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।
ਕਿੰਨੇ ਦਾ? ਤੂੰ ਦੱਸ ਯਾਰ, ਸਾਡਾ ਨਹੀਂ, ਸਾਡਾ ਤਾਂ ਲਿਖਿਆ ਪਿਆ ਤੇ।
ਅੱਗੇ ਵੀਰ ਦੋ ਹਜ਼ਾਰ ਅੱਠ ਮਾਡਲ ਮੈਸੀ, ਡਿਮਾਂਡ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ, ਵੀਰ ਦਾ ਕੰਟੈਕਟ ਨੰਬਰ ਆ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਜਾਂ ਵੇਚਣ ਲਈ ਵੀ ਨੰਬਰ ਨੋਟ ਕਰ ਸਕਦੇ ਆ ਆਪਣਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਇਹ ਨੰਬਰ ਤੇ ਲੋੜੀਂਦੀ ਜਾਣਕਾਰੀ ਦੇ ਕੇ ਚੀਜ਼ ਦੀਆਂ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾ ਸਕਦੇ ਹੋ।
ਅੱਗੇ ਜੀ ਦੋ ਹਜ਼ਾਰ ਅੱਠ ਮਾਡਲ ਡੀ I ਸੱਠ ਸੋਨਾਲੀਕਾ, ਡਿਮਾਂਡ ਤਿੰਨ ਲੱਖ ਪੱਚੀ ਹਜ਼ਾਰ ਰੁਪਏ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ, ਵੀਰ ਦਾ ਕੰਟੈਕਟ ਨੰਬਰ ਹੈ। ਟਾਇਰਾਂ ਵਗੈਰਾ ਤੋਂ ਬਿਲਕੁਲ ਓਕੇ ਟਰੈਕਟਰ। ਅੱਗੇ ਜੀ ਤਰਵੰਜਾ ਦਸ ਜੌਂਡੀਅਰ, ਦੋ ਹਜ਼ਾਰ ਅੱਠ ਮਾਡਲ ਹੈ, ਪੀ ਬੀ ਤੇਰਾਂ ਨੰਬਰ ਆ, ਡਿਮਾਂਡ ਜਿਹੜੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਟਰੈਕਟਰ ਦੀ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਟਰਾਲੀ ਜੀ ਗਿਆਰਾਂ ਵਜੇ ਸਾਢੇ ਛੇ ਦੀ, ਡਿਮਾਂਡ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ। ਅੱਗੇ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਬਾਈ। ਅੱਗੇ ਤੁਹਾਨੂੰ ਹੋਰ ਦਿਖਾ ਦਿੰਦੇ ਬਰਨਾਲਾ ਟਰੈਕਟਰ ਮੰਡੀ ਤੇ। ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਆਪਣੇ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਦੇਣ ਲਈ ਨੰਬਰ ਨੋਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਤੇ। ਅੱਗੇ ਵੀਰ ਦੋ ਹਜ਼ਾਰ ਸੋਲਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ, ਡਿਮਾਂਡ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਰੱਖੀ ਗਈ ਵੀਰ ਵੱਲੋਂ। ਬਾਕੀ ਆਪਣਾ ਨੰਬਰ ਨੋਟ ਕਰ ਸਕਦੇ ਹੋ ਵੀਰ। ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਜਾਂ ਵੇਚਣ ਲਈ ਸੰਪਰਕ ਕਰ ਸਕਦੇ ਹੋ। ਕਮਿਸ਼ਨ ਬੇਸ ਤੇ ਕੰਮ ਕੀਤਾ ਜਾਂਦਾ ਜੀ। ਦੋ ਹਜ਼ਾਰ ਪੰਦਰਾਂ ਮਾਡਲ ਸਵਰਾਜ ਸੱਤ ਸੌ ਚੁਤਾਲੀ, ਡਿਮਾਂਡ ਆ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ। ਅੱਗੇ ਵੀਰ ਪੱਚੀ ਬਾਈ ਚੁਰਾਨਵੇਂ ਮਾਡਲ ਆ, ਡਿਮਾਂਡ ਇੱਕ ਲੱਖ ਦਸ ਹਜ਼ਾਰ ਰੁਪਈਆ। ਅੱਗੇ ਵੀਰ ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਆ ਜਿਹੜੀ ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਰੱਖੀ ਹੈ ਵੀਰ ਵੱਲੋਂ। ਅੱਗੇ ਵੀਰ ਸਵਰਾਜ ਸੱਤ ਸੌ ਪੈਂਤੀ ਦੋ ਹਜ਼ਾਰ ਦੋ ਮਾਡਲ ਹੈ, ਡਿਮਾਂਡ ਜਿਹੜੀ ਦੋ ਲੱਖ ਪੱਚੀ ਹਜ਼ਾਰ ਰੁਪਏ ਰੱਖੀ ਗਈ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ ਚੁਰਾਨਵੇਂ ਸੱਤ ਪਚਾਸੀ ਨੱਬੇ ਇੱਕ ਸੌ, ਚੁਰਾਨਵੇਂ ਸੱਤ ਪਚਾਸੀ ਨੱਬੇ ਇੱਕ ਸੌ ਵੀਰ ਦਾ ਕੰਟੈਕਟ ਨੰਬਰ ਹੈ। ਸਵਰਾਜ ਸੱਤ ਸੌ ਪੈਂਤੀ ਦੋ ਹਜ਼ਾਰ ਦੋ ਮਾਡਲ ਹੈ, ਡਿਮਾਂਡ ਜਿਹੜੀ ਦੋ ਲੱਖ ਪੱਚੀ ਹਜ਼ਾਰ ਰੁਪਏ। ਟਰੈਕਟਰ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਟਾਇਰ ਵਗੈਰਾ ਬਿਲਕੁਲ ਨਵੇਂ ਨੇ ਟਰੈਕਟਰ ਦੇ। ਅੱਗੇ ਵੀਰ ਪੈਂਤੀ ਗਿਆਰਾਂ ਤਿਰਾਸੀ ਮਾਡਲ ਆ, ਡਿਮਾਂਡ ਇੱਕ ਲੱਖ ਰੁਪਈਆ। ਅੱਗੇ ਵੀਰ ਦਸ ਬਾਈ ਛੇ ਦੀ ਟਰਾਲੀ, ਡਿਮਾਂਡ ਅੱਸੀ ਹਜ਼ਾਰ ਰੁਪਈਆ। ਅੱਗੇ ਵੀਰ ਲਿਫਟ ਵਾਲੀ ਟਰਾਲੀ ਆ ਜੀ, ਬੈੱਡ ਡਾਲਾ ਸਮੇਤ ਆ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ, ਡਿਮਾਂਡ ਜਿਹੜੀ ਵੀਰ ਵੱਲੋਂ ਇੱਕ ਲੱਖ ਪੱਚੀ ਹਜ਼ਾਰ ਰੁਪਏ ਰੱਖੀ ਗਈ ਹੈ। ਇਹ ਟਰਾਲੀ ਖਰੀਦਣ ਲਈ ਤੁਸੀਂ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਅੱਗੇ ਵੀਰ ਬਿਲਕੁਲ ਨਵੀਂ ਟਰਾਲੀ ਆ, ਡਿਮਾਂਡ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਜਲਦੀ ਜਲਦੀ ਨੂੰ ਬਰਨਾਲਾ ਟਰੈਕਟਰ ਮੰਡੀ ਤੇ ਆਪਣੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵਿੱਚ ਖਰੀਦ ਲਈ ਆਪਾਂ ਨੂੰ ਸੰਪਰਕ ਕਰ ਸਕਦੇ ਹੋ ਵੀਰ। ਧੰਨਵਾਦ ਵੀਰ।